ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਜੁੜੇ ਹੋ ਜੀ ਅੱਜ doctor Harshinder Kaur Patiala YouTube channel ਨਾਲ। ਮੈਂ ਹਾਂ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist. ਤੇ ਅੱਜ ਦੀ ਗੱਲ ਦੇਖੋ ਜੀ, ਜਦੋਂ ਆਇਆ ਸੀ ਨਾ ਕੋਵਿਡ, ਉਸ ਤੋਂ ਪਹਿਲਾਂ ਕਿਸੇ ਨੂੰ, ਬਹੁਤ ਘੱਟ ਆਮ ਜਨਤਾ ਨੂੰ ਇਹ ਗਿਆਨ ਨਹੀਂ ਸੀ ਕਿ ਵਾਇਰਸ, ਬੈਕਟੀਰੀਆ ਇਹ ਕੀ ਅਲੱਗ-ਅਲੱਗ ਚੀਜ਼ਾਂ ਨੇ ਕਿ ਇੱਕੋ ਚੀਜ਼ਾਂ ਨੇ। ਪਰ ਜਦੋਂ ਆਇਆ ਕੋਵਿਡ, ਸਾਰੀ ਦੁਨੀਆ ਵਿੱਚ ਮਚੀ ਤਬਾਹੀ ਤੇ ਸਾਰਿਆਂ ਦੇ ਮੂੰਹ ਤੇ ਆ ਗਿਆ ਜੀ, ਇੱਕ RT-PCR test ਹੁੰਦਾ ਹੈ ਜੀ, ਇੱਕ ਕੋਵਿਡ ਹੁੰਦਾ ਹੈ, ਇੱਕ ਵਾਇਰਸ ਹੁੰਦਾ ਹੈ। ਸੋ ਹੁਣ ਉਹ ਦੁਬਾਰਾ ਤੋਂ ਕੋਵਿਡ ਦੇ ਜਾਣ ਤੋਂ ਬਾਅਦ ਉਹ ਕੁਝ ਵੀ ਸੀ, ਉਹ ਬਾਇਓ ਟੈਰਰਿਜ਼ਮ ਸੀ ਜਾਂ ਕੀ ਸੀ, ਉਹਦੇ ਬਾਰੇ ਤਾਂ ਇੱਕ ਅਲੱਗ ਅਸੀਂ ਜ਼ਰੂਰ ਕਦੇ ਨਾ ਕਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਹੁਣ ਇੱਕ ਦੁਬਾਰਾ ਰੌਲਾ ਪਿਆ ਕਿ ਗੁਜਰਾਤ ਦੇ ਇੱਕ ਪਿੰਡ ਦੇ ਵਿੱਚ 15 ਬੱਚਿਆਂ ਦਾ ਇੱਕਦਮ ਮੌਤ ਹੋ ਗਈ ਤੇ ਉਹ ਇੱਕ ਵਾਇਰਸ ਕਰਕੇ ਹੈ। ਤੇ ਹਰਸ਼ਿੰਦਰ ਜੀ, ਤੁਸੀਂ ਇਹਦੇ ਬਾਰੇ ਅੱਜ ਥੋੜਾ
ਮੈਂ ਚਾਹੁੰਦੀ ਹਾਂ ਵੀ ਤੁਸੀਂ ਇਹ ਪਹਿਲਾਂ ਇੱਕ ਲਾਈਨ 'ਚ ਦੱਸ ਦਿਓ ਕਿ ਸਭ ਤੋਂ ਖਤਰਨਾਕ ਜਾਨਵਰ ਅਸੀਂ ਇਸ ਦੁਨੀਆ 'ਚ ਅੱਜ ਕੀ ਮੰਨ ਰਹੇ ਹਾਂ?
ਇਨਸਾਨ ਨੂੰ ਜੇ ਛੱਡ ਦਿਓ ਨਾ, ਜਿੰਨੇ ਦੁਨੀਆ ਭਰ ਦੀਆਂ ਅਥਾਹ ਪ੍ਰਜਾਤੀਆਂ ਨੂੰ ਮੁਕਾ ਛੱਡਿਆ, ਭਾਵੇਂ ਉਹ ਵਨਸਪਤੀ ਨੇ ਤੇ ਭਾਵੇਂ ਉਹ ਜਾਨਵਰ ਨੇ, ਉਸ ਤੋਂ ਬਾਅਦ ਸਭ ਤੋਂ ਖਤਰਨਾਕ ਜਾਨਵਰ ਨਾ ਤਾਂ ਸ਼ੇਰ ਹੈ, ਨਾ ਚੀਤਾ ਹੈ, ਨਾ ਹਾਥੀ ਹੈ, ਨਾ ਸੱਪ ਹੈ। ਸਭ ਤੋਂ ਖਤਰਨਾਕ ਹੈ ਜੀ ਮੱਛਰ। ਤੋ ਅਸੀਂ ਕਰੀਏ ਜੀ ਸ਼ੁਰੂ।
ਗੱਲ ਕਰਨ ਲੱਗਿਆਂ ਜੀ ਉਸ ਵਾਇਰਸ ਦੀ ਜਿਹੜੀ ਲੱਭੀ ਜ਼ਰੂਰ, ਗੁਰਪਾਲ ਜੀ, ਉਹਦਾ ਨਾਮ ਹੀ ਤੁਸੀਂ ਦੇਖੋ ਕਿ ਕਿਉਂਕਿ ਉਹ ਨਾਗਪੁਰ ਦੇ ਚਾਂਦੀਪੁਰਾ ਪਿੰਡ ਵਿੱਚੋਂ ਪਹਿਲੀ ਵਾਰ ਲੱਭੀ ਗਈ ਸੀ, ਜਿਹੜੀ ਕਿ 1965 ਵਿੱਚ ਕੇਸ ਆਏ ਸਨ। ਉਦੋਂ ਲੱਭਿਆ ਤਾਂ 1967 ਵਿੱਚ ਗਿਆ, ਸੋ ਨਾਮ ਹੀ ਉਹਦਾ ਚਾਂਦੀਪੁਰਾ ਰੱਖ ਦਿੱਤਾ, ਦੇ ਉੱਤੇ ਰੱਖ ਦਿੱਤਾ ਗਿਆ।
ਉਸ ਪਿੰਡ ਦੇ ਨਾਮ ਤੇ
ਦਰਅਸਲ ਕਿਉਂ ਇਹ ਇਸ ਵੇਲੇ ਅਲਰਟ ਜਾਰੀ ਹੋਈ ਹੈ, ਕਿਉਂ ਤਬਾਹੀ ਮਚਾਉਣ ਲੱਗੀ ਜੇ? ਕਿਉਂਕਿ ਇਹਦਾ ਇਲਾਜ ਸਾਡੇ ਕੋਲ ਹੈ ਨਹੀਂ। ਤੇ ਸਾਡੀ YouTube ਦਾ ਕਿਉਂਕਿ ਹੈਲਥ ਨਾਲ ਰਿਲੇਟਡ ਜੇ, ਇੱਕੋ ਇੱਕ ਮਕਸਦ ਹੈ ਕਿ ਅਸੀਂ ਉਸ ਤੋਂ ਬਚਣ ਦੇ ਉਪਾਅ ਦੱਸ ਸਕੀਏ, ਜਾਂ ਕਿਉਂਕਿ ਅਜੇ ਤੱਕ ਨਾ ਕੋਈ ਇਲਾਜ, ਨਾ ਕੋਈ ਟੀਕੇ, ਤੇ ਪਰ ਉਹ ਤਬਾਹੀ ਇੰਜ ਮਚਾਉਂਦੀ ਜੇ ਵੀ ਬਿਲਕੁਲ ਜਿਵੇਂ ਫਲੂ ਵਾਂਗ, ਜਿਵੇਂ ਕੋਵਿਡ ਆਇਆ ਸੀ, ਉਸੇ ਹੀ ਤਰੀਕੇ ਦਾ ਇਹ ਬੁਖਾਰ ਹੁੰਦਾ ਜੇ। ਇਹਦੇ 'ਚ ਸਾਰਾ ਸਰੀਰ ਟੁੱਟਦਾ ਜੇ ਬੁਰੀ ਤਰ੍ਹਾਂ, ਉਲਟੀਆਂ, ਟੱਟੀਆਂ, ਪੇਟ ਦਰਦ ਤਿੱਖੀ, ਤੇ ਫਿਰ ਇੱਕਦਮ 24 ਘੰਟੇ ਦੇ ਅੰਦਰ ਅੰਦਰ ਇਹ ਦਿਮਾਗ 'ਚ ਵੜਦੀ ਜੇ। ਤੇ ਇਹ ਆਪ ਵਾਇਰਸ ਨਹੀਂ ਜਾਂਦੀ, ਇਹਦੀਆਂ ਜੋ ਨਸਾਂ 'ਚ ਯਾਨੀ ਵੈਸਕੂਲਾਈਟਸ ਕਰਨ ਕਾਰਨ ਉਹ ਸੁੰਗੜ ਜਾਂਦੀਆਂ ਜੇ, ਖੂਨ ਬੰਦ ਹੋ ਜਾਂਦਾ ਜੇ, ਸੋ ਤਬਾਹੀ ਮਚਦੀ ਜੇ ਕਿ ਬੱਚਾ ਬੇਹੋਸ਼, ਦੌਰੇ ਤੇ ਫਿਰ 48 ਘੰਟੇ ਦੇ ਅੰਦਰ ਅੰਦਰ ਮੌਤ ਹੋ ਜਾਂਦੀ ਜੇ।
ਸੋ ਕੋਵਿਡ ਦੇ ਵਿੱਚ ਜਿਵੇਂ ਸੀਗਾ ਕਿ ਬੱਚਿਆਂ ਨੂੰ ਬਹੁਤ ਰਿਸਕ ਸੀ ਤੇ 60 ਸਾਲ ਤੋਂ ਉੱਪਰ ਤੇ ਜਿਨ੍ਹਾਂ ਨੂੰ ਕੋਮੋਰਬਿਡਿਟੀ ਸੀ, ਜਿਵੇਂ ਸ਼ੂਗਰ ਦਾ ਰੋਗ ਸੀ ਜਾਂ ਇਮਿਊਨ ਸਿਸਟਮ ਡਿਪਰੈਸ ਸੀ ਜਾਂ ਗੁਰਦੇ ਦੇ ਰੋਗ ਸੀ, ਉਹਨਾਂ ਨੂੰ ਬਹੁਤ ਰਿਸਕ ਸੀ। ਜਿਹੜੇ ਯੰਗ ਸੀ ਨਾ, ਉਹਨਾਂ 'ਚ ਘੱਟ ਤਬਾਹੀ ਹੋਈ ਹੈ। ਪਰ ਇਹ ਕਿਵੇਂ ਵੱਖਰਾ ਹੈ?
ਇਹ ਇਸ ਕਾਰਨ ਵੱਖਰਾ ਜੀ ਕਿ ਇਹ ਜ਼ਿਆਦਾ ਤਬਾਹੀ ਮਚਾਉਂਦਾ ਜੇ ਛੋਟੀ ਉਮਰ, ਯਾਨੀ 9 ਮਹੀਨੇ ਤੋਂ ਲੈ ਕੇ 14 ਸਾਲ ਦੀ ਉਮਰ ਵਿੱਚ ਇੰਨੀ ਤਬਾਹੀ ਤੇਜ਼ੀ ਨਾਲ ਫੈਲਦਾ ਜੇ, ਕਿਉਂਕਿ ਉਹਨਾਂ ਦੇ ਸਰੀਰ ਵਿੱਚ ਸ਼ਾਇਦ, ਮੈਂ ਦੱਸ ਰਹੀ ਹਾਂ ਕਿਉਂਕਿ ਇਹਦੇ ਬਾਰੇ ਬਹੁਤੀ ਡਿਟੇਲ ਲੱਭੀ ਨਹੀਂ ਗਈ, ਇਹ ਮੰਨਿਆ ਗਿਆ ਕਿ ਸ਼ਾਇਦ ਅਸੀਂ ਮੱਛਰ ਲੜਾ ਲੜਾ ਕੇ ਉਨੀ ਇਮਿਊਨਿਟੀ ਬਣਾ ਚੁੱਕੇ, ਪਰ ਉਹਨਾਂ ਵਿੱਚ ਕਿਉਂਕਿ ਉਨੀ ਇਮਿਊਨਿਟੀ ਨਹੀਂ ਹੈ, ਸੋ ਇਹ ਕੀਟਾਣੂ ਨਾ ਸਿਰਫ ਮੱਛਰਾਂ ਰਾਹੀਂ ਬਲਕਿ ਟਿਕਸ ਰਾਹੀਂ ਵੀ, ਤੇ ਫਿਰ ਜੋ ਅਸਲ ਪਹਿਲਾਂ ਲੱਭਿਆ ਗਿਆ ਸੀ ਸੈਂਡ ਫਲਾਈ ਰਾਹੀਂ ਇਹ ਫੈਲਦਾ।
ਹਾਂ, ਕਿਹੜੇ ਮੱਛਰ ਉਹੀ ਆ ਜਿਹੜੇ ਮਲੇਰੀਆ ਵਾਲੇ ਕਿ ਇਹ ਕੋਈ ਵੱਖਰਾ ਮੱਛਰ ਹੈ?
ਵੱਖਰਾ ਜੀ, ਇਹ ਉਹੀ ਏਡੀਜ਼ ਦੇ ਵਿੱਚੋਂ ਇਹ ਫੈਲਦਾ ਜੇ। ਸੋ ਗੱਲ ਇਹ ਹੈ ਕਿ ਇਹ
ਸੋ ਜਿਹੜਾ ਜੀ ਏਡੀਜ਼ ਹਰਸ਼ਿੰਦਰ ਜੀ ਨੇ ਦੱਸਿਆ, ਦੇਖੋ ਇਹ ਮੱਛਰ ਜਿਵੇਂ ਅਸੀਂ ਗੱਲ ਕੀਤੀ, ਇੱਕ ਤਾਂ ਜਿਹੜਾ ਹੁੰਦਾ ਨਾ ਐਨੋਫਲੀਸ, ਉਹ ਵੀ ਮਾਦਾ, ਉਹ ਤਾਂ ਫੈਲਾਉਂਦਾ ਹੈ ਜੀ ਮਲੇਰੀਆ। ਵੈਸੇ ਮਰਦ ਤਾਂ ਜਿਹੜੇ ਹੁੰਦੇ ਨੇ ਨਾ, ਉਹ ਫਰੂਟ ਜੂਸ ਹੀ ਪੀਂਦੇ ਨੇ। ਵੈਸੇ ਵੀ ਦੇਖ ਲਓ, ਜਿਹੜੇ ਵੱਡੇ ਵੀ ਨੇ ਉਹ ਵੀ ਬਹੁਤਾ ਫਰੂਟ ਜੂਸ ਹੀ ਪੀਂਦੇ ਨੇ।
ਖੂਨ ਤਾਂ ਔਰਤਾਂ ਹੀ ਪੀਂਦੀਆਂ ਨੇ, ਹੈਨਾ? ਹੱਦ ਹੀ ਹੋ ਗਈ।
ਕਿਉਂਕਿ ਉਹਨਾਂ ਨੇ ਪਾਲਣ ਪੋਸ਼ਣ ਕਰਨਾ ਹੁੰਦਾ ਜੀ, ਅੱਗੇ ਅੱਗੇ ਜਿਨਸ ਨੂੰ ਵਧਾਉਣਾ ਹੈ, ਸੋ ਉਹਨਾਂ ਨੂੰ ਤਾਕਤ ਦੀ ਲੋੜ ਹੈ, ਇਸ ਕਰਕੇ ਉਹ ਖੂਨ ਪੀਂਦੀਆਂ ਨੇ। ਖੈਰ, ਤੇ ਉਹਦੇ ਥਰੂ ਤਾਂ ਜੀ ਦੇਖੋ ਮਲੇਰੀਆ ਫੈਲਦਾ, ਤੇ ਮਲੇਰੀਆ ਦੇ ਵੀ ਆਮ ਤੌਰ ਤੇ ਤਾਂ ਕਹਿੰਦੇ ਨੇ ਬੁਖਾਰ ਹੋ ਗਿਆ ਜੀ, ਖਤਮ ਹੋ ਗਿਆ, ਲੇਕਿਨ ਮਲੇਰੀਆ ਵੀ ਬਹੁਤ ਸੀਰੀਅਸ ਹੋ ਜਾਂਦਾ। ਤੇ ਜਿਹੜਾ ਏਡੀਜ਼ ਮੋਸਕੀਟੋ ਹੈ ਨਾ ਜੀ, ਉਹਦੇ ਚੋਂ ਅਸੀਂ ਜਿਹੜਾ ਹੁਣ ਬਰਸਾਤੀ ਸੀਜ਼ਨ ਦੇ ਸ਼ੁਰੂ ਹੋਣਾ ਨਾ, ਫਿਰ ਅਸੀਂ ਦੇਖਾਂਗੇ ਡੇਂਗੂ ਦੇ ਕੇਸਿਸ ਤੇ ਚਿਕਨਗੁਨੀਆ ਦੇ ਕੇਸਿਸ। ਤੇ ਹੁਣ ਏਡੀਜ਼ ਤੋਂ ਇਹ ਵਾਲਾ ਮੱਛਰ ਜਿਹੜਾ ਵਾਇਰਸ ਹੈ, ਚਾਂਦੀਪੁਰਾ ਵਾਇਰਸ, ਇਹ ਵੀ ਉਸੇ ਮੱਛਰ ਤੋਂ ਫੈਲ ਰਿਹਾ
ਹੈ। ਬਿਲਕੁਲ, ਦੇਖੋ ਗੁਰਪਾਲ ਜੀ, ਪਹਿਲਾਂ ਸੋਚਿਆ ਗਿਆ ਸੀ ਵੀ ਜਿੱਥੇ ਗਾਵਾਂ ਮੱਝਾਂ ਵੱਧ ਨੇ ਪਿੰਡਾਂ ਵਿੱਚ, ਕਿਉਂਕਿ ਕੇਸ ਲੱਭੇ ਸਨ ਕਿ ਭਾਈ ਇਹ ਗਾਵਾਂ ਮੱਝਾਂ ਵਿੱਚ ਫਿਰਦਾ ਜੇ, ਸੋ ਇਸ ਕਾਰਨ ਉੱਥੇ ਗੋਬਰ ਜੇ ਤੇ ਉੱਥੇ ਜਿਹੜੀਆਂ ਉਹਨਾਂ ਦੀਆਂ ਉਹ ਘਾਹ ਫੂਸ ਦੇ ਉਹਨਾਂ ਦੀਆਂ ਬਣੀਆਂ ਹੁੰਦੇ ਸੀ ਜਿਹੜੀਆਂ ਹਟਸ, ਉਹਨਾਂ ਦੇ ਵਿੱਚ ਇਹ ਕਹਿੰਦੇ ਸੀ ਜਿਹੜੇ ਉਹ ਕਰੈਕਸ ਨੇ ਉਹਨਾਂ 'ਚ ਲੁਕ ਜਾਂਦੀ ਜੇ, ਸੈਂਡ ਫਲਾਈ ਮੱਛਰ ਤੋਂ ਵੀ ਮਹੀਨ ਜੇ, ਸੋ ਉਹ ਇਹ ਸਾਰਾ ਕੁਝ ਕਰ ਰਹੀ ਜੇ। ਪਰ ਹੁਣ ਦੇਖਿਆ ਗਿਆ ਕਿ ਬਾਰਿਸ਼ ਜਿੱਥੇ ਵੀ ਹਿਊਮਿਡਿਟੀ ਜੇ, ਸਾਡੇ ਘਰਾਂ ਵਿੱਚ ਵੀ ਜਿੱਥੇ ਕਲੀਆਂ ਉਤਰਦੀਆਂ, ਕਰੈਕਸ ਅਲਮਾਰੀਆਂ ਦੇ ਵਿੱਚ ਤੇ ਉਹਦੇ ਜਿਹੜਾ ਗੈਪ ਆ ਜਾਂਦਾ ਜੇ, ਉਹਨਾਂ ਵਿੱਚ ਇਹ ਲੁਕ ਜਾਂਦੇ ਨੇ। ਸੋ ਜਦੋਂ ਹੀ ਹਿਊਮਿਡਿਟੀ ਹੋਈ, ਸਿੱਲ ਹੋਈ ਕੰਧਾਂ 'ਚ ਫੈਲਦਾ ਜੇ।
ਸੋ ਬਰਸਾਤੀ ਸੀਜ਼ਨ ਦੇ ਵਿੱਚ ਹੀ ਇਹਦਾ ਰਿਸਕ ਬਹੁਤ ਜ਼ਿਆਦਾ।
ਬਿਲਕੁਲ, ਪਰ ਗੱਲ ਇਹ ਹੈ ਜੀ ਕਿ ਉਦੋਂ ਕਿਉਂਕਿ ਬਹੁਤਾ ਇੰਨਾ ਰੌਲਾ ਨਹੀਂ ਸੀ ਕਿ ਸਿਰਫ ਨਾਗਪੁਰ 'ਚ ਹੀ ਹੈ ਜੀ, ਉਹਦੇ ਵੀ ਇੱਕ ਪਿੰਡ ਵਿੱਚ ਕੋਈ ਨਾ, ਪਰ ਹੁਣ ਕਿਉਂਕਿ ਸਿੱਧੀਆਂ ਇੱਕਦਮ ਮੌਤਾਂ ਠਾ ਠਾ ਹੋਈਆਂ ਗੁਜਰਾਤ ਵਿੱਚ, ਸੋ ਨਾਲੇ ਦੇਖਿਆ ਗਿਆ ਕਿ ਇਹ ਫੈਲ ਕੇ, ਕਿਉਂਕਿ 29 ਚੋਂ 15 ਤਾਂ ਮੌਤਾਂ ਹੋ ਚੁੱਕੀਆਂ ਜਿਨ੍ਹਾਂ ਨੂੰ ਹੋਇਆ ਸੀ ਤੇ ਬਾਕੀ ਸੀਰੀਅਸ ਪਏ ਨੇ। ਅਹਿਮਦਾਬਾਦ, ਮੱਧ ਪ੍ਰਦੇਸ਼ ਵਿੱਚ, ਉੜੀਸਾ 'ਚ, ਆਂਧਰ ਪ੍ਰਦੇਸ਼ ਵਿੱਚ, ਰਾਜਸਥਾਨ, ਮਹਾਰਾਸ਼ਟਰ, ਸਾਰੇ ਪਾਸੇ ਇਸ ਵੇਲੇ ਦੇ ਕੇਸ ਦਿਸਣ ਲੱਗ ਪਏ ਨੇ। ਸੋ ਇਹ ਅਲਰਟ ਜਾਰੀ ਤਾਂ ਹੀ ਹੋਇਆ। ਹਾਲਾਂਕਿ 2003 2004 ਵਿੱਚ ਸੈਂਟਰਲ ਇੰਡੀਆ 'ਚ ਜਦੋਂ ਹੋਇਆ ਸੀ, ਉਦੋਂ ਦੇਖਿਆ ਗਿਆ ਸੀ 56 ਤੋਂ 75% ਵਿੱਚ ਇਹ ਮੌਤਾਂ ਹੋਈਆਂ ਸੀ ਉਦੋਂ। ਸੋ ਉਹ ਵੀ ਜ਼ਿਆਦਾਤਰ ਛੋਟੇ ਬੱਚਿਆਂ ਵਿੱਚ ਹੋਈਆਂ ਸੀ ਤੇ ਉਦੋਂ
ਮਤਲਬ ਇਹਦੀ ਡੈਥ ਰੇਟ ਜਿਹੜਾ ਹੈ ਉਹ ਬਹੁਤ ਹਾਈ ਹੈ।
ਬਹੁਤ ਜ਼ਿਆਦਾ।
ਜੇ ਕਿਸੇ ਨੂੰ ਹੋ ਜਾਏ ਇਹ ਵਾਇਰਸ ਤੋਂ ਇਨਫੈਕਸ਼ਨ ਤੇ ਬਚਣ ਦੇ ਚਾਂਸ ਬਹੁਤ ਥੋੜੇ ਨੇ।
ਸੋ ਜੀ ਆਪਾਂ ਦੱਸ ਦਿੰਦੇ ਹਾਂ ਕਿਹੜੇ-ਕਿਹੜੇ ਟੈਸਟ ਕੀਤੇ ਜਾਂਦੇ ਨੇ ਉਹਦੇ ਲਈ। ਐਲੀਜ਼ਾ ਇੱਕ ਟੈਸਟ ਅਸੀਂ ਕਰਦੇ ਹਾਂ ਜਦੋਂ ਇਸ ਤਰ੍ਹਾਂ ਦੇ ਲੱਛਣ ਆ ਜਾਂਦੇ ਨੇ। ਫਿਰ ਜੀਨੋਮ ਲੱਭਿਆ ਜਾਂਦਾ, ਜੋ ਆਪਾਂ ਨੂੰ ਸਭ ਨੂੰ ਹੀ ਪਤਾ, PCR ਜੋ ਹੁੰਦਾ ਜੇ ਜੀ। ਫਿਰ ਜੀਨ ਲੱਭੀ ਦਾ RT-PCR ਰਾਹੀਂ, ਉਹ ਵੀ ਸਭ ਨੂੰ ਪਤਾ ਹੀ ਹੈ। ਤੇ ਜਦੋਂ ਵਾਇਰਸ ਲੱਭਣ ਦਾ ਜੋ ਸੈੱਲ ਕਲਚਰ ਨੇ, ਉਹ ਖਿਮਾ ਕਰਿਓ, ਜਿੰਨੇ ਵੀ ਹੁਣ ਤੱਕ ਲੱਭੇ ਨੇ ਉਹ ਬੱਚੇ ਦੀ ਮੌਤ ਤੋਂ ਬਾਅਦ ਹੀ ਲੱਭੇ ਨੇ, ਕਿਉਂਕਿ ਜਦੋਂ ਤੱਕ ਨੂੰ ਕਲਚਰ ਆਣਾ ਜੇ ਬੱਚੇ ਦੀ ਮੌਤ ਹੋ ਜਾਂਦੀ ਜੇ।
ਵੈਸੇ ਮਜ਼ੇਦਾਰ ਗੱਲ ਇਹ ਹੈ ਜੀ, ਜਿਹੜਾ ਇਹ ਚਾਂਦੀਪੁਰਾ ਵਾਇਰਸ ਹੈ ਨਾ, ਜਿਹੜੀ ਫੈਮਿਲੀ ਹੈ, ਇਹ ਫੈਮਲੀਆਂ ਹੁੰਦੀਆਂ, ਜਿਵੇਂ ਸਾਡੇ ਵੀ ਫੈਮਿਲੀ ਹੁੰਦੀ ਹੈ ਨਾ ਵੀ ਇਹ ਬਾਣੀਆਂ ਫੈਮਿਲੀ ਹੈ, ਜੱਟ ਫੈਮਿਲੀ, ਇਸ ਤਰ੍ਹਾਂ ਵਾਇਰਸ ਦੀਆਂ ਵੀ ਫੈਮਲੀਆਂ ਨੇ। ਇਹ ਰੈਬਡੋ ਵਾਇਰਸ ਫੈਮਿਲੀ ਹੈ ਤੇ ਉਹਦੇ ਵਿੱਚ ਇੱਕ ਵਾਇਰਸ ਉਹ ਵੀ ਆ ਜਿਹਦਾ ਕਿ ਇਲਾਜ ਹੈ ਹੀ ਨਹੀਂ। ਜੇ ਉਹ ਵਾਇਰਸ ਤੁਹਾਡੇ ਸਰੀਰ 'ਚ ਵੜ ਜਾਏ ਤੇ ਉਹਦੇ 100% ਮੌਤ ਹੈ। ਉਹ ਵਾਇਰਸ ਹੈ ਜੀ ਰੇਬੀਜ਼ ਦਾ ਵਾਇਰਸ, ਜਿਹੜਾ ਕਿਸੇ ਹਲਕੇ ਹੋਏ ਕੁੱਤੇ ਤੋਂ ਜਾਂ ਕਿਸੇ ਜਾਨਵਰ ਤੋਂ, ਨੇਵਲੇ ਤੋਂ, ਬੰਦਰ ਤੋਂ, ਚੂਹੇ ਤੋਂ, ਕਿਸੇ ਤੋਂ ਵੀ ਇਨਸਾਨ ਨੂੰ ਹੋ ਸਕਦਾ ਹੈ। ਪਰ ਜੇ ਉਹ ਹੋ ਜਾਏ ਤੇ ਉਹਦਾ 100% ਇਹ ਉਸੇ ਫੈਮਿਲੀ ਦਾ ਵਾਇਰਸ ਹੈ।
ਬਿਲਕੁਲ, ਇਸੇ ਲਈ ਜ਼ਿਕਰ ਕਰਨਾ ਜ਼ਰੂਰੀ ਸੀ ਕਿ ਜਿੰਨਾ ਅਸੀਂ ਬਚ ਸਕੀਏ ਉਹ ਜ਼ਰੂਰ ਅਸੀਂ ਤਰੀਕੇ ਦੱਸਾਂਗੇ, ਕਿਉਂਕਿ ਇਲਾਜ ਤਾਂ ਜਿਵੇਂ ਅਸੀਂ ਦੱਸ ਹੀ ਚੁੱਕੇ ਹਾਂ ਗੁਰਪਾਲ ਜੀ, ਇਲਾਜ ਤਾਂ ਅਸੀਂ ਸਿਰਫ ਉਹਦਾ ਤਾਪਮਾਨ ਕੰਟਰੋਲ ਕਰਦੇ ਹਾਂ, ਜਿਸ ਲਈ ਪੈਰਾਸੀਟਾਮੋਲ ਹੀ ਦੇ ਸਕਦੇ ਹਾਂ ਤੇ ਉਸ ਤੋਂ ਵੱਧ ਤਾਂ ਯਾਨੀ ਜਾਂ ਟਾਇਨੋਲ, ਪਰ ਇਬਿਊਪ੍ਰੋਫਨ ਬਿਲਕੁਲ ਹੀ ਨਹੀਂ ਦੇਣੀ। ਫਿਰ ਇਸ 'ਚ ਸ਼ੱਕਰ ਦੀ ਮਾਤਰਾ ਇੱਕਦਮ ਵਧਣੀ ਜਾਂ ਇੱਕਦਮ ਘਟਣੀ ਦੇਖੀ ਗਈ ਹੈ, ਸੋ ਵੀ ਅਸੀਂ ਬਾਹਰੋਂ ਗਲੂਕੋਜ਼ ਰਾਹੀਂ ਹੀ ਕਰ ਸਕਦੇ ਹਾਂ।
ਉਹ ਕੋਵਿਡ ਵਾਲਾ ਹੀ ਕੰਮ ਹੋ ਗਿਆ ਵੀ ਸ਼ੂਗਰ ਉਹਦੇ 'ਚ ਵੀ ਬਿਲਕੁਲ ਇਸ ਤਰ੍ਹਾਂ ਵੱਧ ਜਾਂਦੀ ਹੁੰਦੀ ਸੀ, 400 500 ਤੱਕ ਜਾਂਦੀ ਸੀ।
ਬਿਲਕੁਲ, ਜਾਂ ਬਿਲਕੁਲ ਹੀ ਘਟ ਜੇ, ਜਾਂ ਫਿਰ ਦੌਰੇ ਪੈ ਰਹੇ ਹੋਣ ਤਾਂ ਵੀ ਦੌਰੇ ਦੀਆਂ ਦਵਾਈਆਂ ਦੇ ਸਕਦੇ ਹਾਂ। ਸਿਰ ਦੇ ਵਿੱਚ ਸੋਜ਼ਿਸ਼ ਹੋ ਜਾਏ, ਮੈਨੀਟੋਲ ਦਾ ਲਾ ਸਕਦੇ ਹਾਂ। ਇਸ ਤੋਂ ਇਲਾਵਾ ਸਾਡੇ ਕੋਲ ਇਲਾਜ ਨਹੀਂ।
ਮਤਲਬ ਵਾਇਰਸ ਤੇ ਅਸਰ ਕਰਨ ਵਾਲੀ ਕੋਈ ਦਵਾਈ ਹੈ ਨਹੀਂ।
ਕੋਈ ਵੀ ਦਵਾਈ ਨਹੀਂ ਬਣੀ ਹੋਈ। ਤੇ ਇਹਦੇ 'ਚ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ, ਜਿਹੜੇ ਸਿਰਫ ਓੜ ਪੋੜ ਤੇ ਲੱਗੇ ਰਹੇ ਉਹਨਾਂ ਚੋਂ ਇੱਕ ਵੀ ਨਹੀਂ ਬਚਿਆ। ਸੋ ਇਹੀ ਕਾਰਨ ਸੀ ਦੱਸਣ ਦਾ ਕਿ ਹਸਪਤਾਲ ਤਾਂ ਪਹੁੰਚੋ, ਘੱਟੋ ਘੱਟ ਜਿਹੜੇ 25% ਵੀ ਬਚੇ ਨੇ ਉਹ ਸਿਰਫ ਹਸਪਤਾਲਾਂ 'ਚ ਹੀ ਬਚੇ ਨੇ। ਇਸ ਤਰੀਕੇ ਦੀ ਇੱਕ ਜ਼ਰੂਰ ਮੈਂ ਜੋ ਅੱਛੀ ਗੱਲ ਹੈ ਕਿ ਜਿੰਨੇ ਬਚੇ 25%, ਉਹ ਸਾਰੇ ਦੇ ਸਾਰੇ ਪੂਰੇ 9 ਬਰ 9 ਹੋਏ, ਇੱਕ ਵੀ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਯਾਨੀ ਲੱਛਣ ਬਚਿਆ ਨਹੀਂ, ਕੰਪਲੀਟ ਰਿਕਵਰੀ ਹੋਈ ਸੀ।
ਮਤਲਬ ਕੋਈ ਕ੍ਰੋਨਿਕ ਫੇਜ਼ ਨਹੀਂ ਹੈ ਤੇ ਬਾਅਦ ਦੇ ਵਿੱਚ ਉਹਨੂੰ ਕੋਈ ਵੀ ਕਿਸੇ ਅੰਗ ਦਾ ਕੋਈ ਨੁਕਸ ਨਹੀਂ ਪੈਂਦਾ।
ਨੁਕਸ ਨਹੀਂ ਰਿਹਾ। ਹੁਣ ਅਸੀਂ ਜੀ ਮੇਨ ਸਿਰਫ ਕਿਵੇਂ ਬਚੀਏ, ਮੇਰਾ ਖਿਆਲ ਉਸ ਤੇ ਆਪਾਂ ਜ਼ਿਆਦਾ ਜ਼ੋਰ ਪਾਈਏ। ਪਹਿਲੀ ਚੀਜ਼ ਬੇਨਤੀ ਹੈ, ਜੇ ਤੁਸੀਂ ਟਰੈਵਲ ਕਰਨ ਦੀ ਇਸ ਵੇਲੇ ਸੋਚ ਰਹੇ ਹੋ ਉਸ ਪਾਸੇ ਵੱਲ ਨੂੰ, ਰਾਜਸਥਾਨ ਤੋਂ ਅਗਾਂਹ ਸਾਰੇ ਇਹ ਬੁਰੀ ਤਰ੍ਹਾਂ ਫੈਲੀ ਹੋਈ ਜੇ, ਸੋ ਕਿਰਪਾ ਕਰਕੇ ਇਸ ਪਾਸੇ ਵੱਲ ਦੀ ਟਰੈਵਲ ਦੀ ਜੋ ਅਲਰਟ ਜਾਰੀ ਕੀਤਾ ਨਾ ਕਰੋ। ਜੇ ਤੁਸੀਂ ਕਰ ਚੁੱਕੇ ਆਲਰੇਡੀ ਬੈਠੇ ਹੋ ਤਾਂ ਫਿਰ ਫੁੱਲ ਸਲੀਵਸ ਤੁਹਾਨੂੰ ਕੱਪੜਿਆਂ ਦੀ ਲੋੜ ਹੈ।
ਯਾਨੀ ਪੂਰਾ ਸਰੀਰ ਢਕਿਆ ਹੋਇਆ, ਥੱਲੇ ਜਰਾਬਾਂ ਵੀ ਹੋਣ, ਬਾਹਾਂ ਵੀ, ਪੂਰਾ ਸਰੀਰ ਢਕਿਆ ਹੀ ਚਾਹੀਦਾ ਜੇ। ਜੇ ਸਪਰੇਅ ਕਰ ਸਕੋ, ਕਿਉਂਕਿ ਇਹਦੇ ਚ ਇਨਸੈਕਟੀਸਾਈਡ, ਪੈਸਟੀਸਾਈਡ ਅਸਰਦਾਰ ਨੇ। ਸੋ DDT ਜਿਵੇਂ ਜੋ ਕਹਿੰਦੇ ਨੇ ਜਾਂ ਇਹਨਾਂ ਨੇ ਜੋ ਵਰਤਿਆ ਮੈਲਾਥਿਓਨ, ਉਹ ਕਾਫੀ ਅਸਰਦਾਰ ਹੈ ਇਹਨਾਂ ਨੂੰ ਮਾਰਨ ਚ। ਸੋ ਇਸੇ ਲਈ ਸਪਰੇਆਂ ਚਾਰੇ ਪਾਸੇ ਚੱਲ ਰਹੀਆਂ।
ਵੈਸੇ ਹਰਸ਼ਿੰਦਰ ਜੀ, DDT ਨਾ ਸਰਕਾਰ ਨੇ ਬੈਨ ਕੀਤੀ ਹੋਈ ਹੈ, ਕਿਉਂਕਿ ਇਹ ਫੂਡ ਚੇਨ 'ਚ ਐਂਟਰ ਕਰ ਜਾਂਦੀ ਹੈ ਤੇ ਸਾਡੀ ਖੁਰਾਕ ਦੇ ਵਿੱਚ ਵੀ ਉਹ ਵੜ ਜਾਂਦੀ ਹੈ।
ਸਾਡੇ ਬੈਨ ਹੋਈ ਹੈ, ਬਿਲਕੁਲ।
ਸੋ DDT ਬੈਨਡ ਹੈ, ਪਰ ਮੈਲਾਥਿਓਨ ਜ਼ਰੂਰ ਸਪਰੇਅ ਕੀਤਾ ਜਾ ਸਕਦਾ।
ਫਿਰ ਜਿਹੜੇ ਰਿਪੈਲੈਂਟ, ਜਿਹੜੇ ਆਪਣੇ ਕੋਲ ਰਿਪੈਲੈਂਟ ਜੋ ਮਿਲਦੇ ਨੇ ਨੈਟਸ, ਉਹ ਵੀ ਲਾ ਸਕਦੇ ਜੇ। ਖਾਸ ਤੌਰ ਤੇ ਇਹਦੇ ਲਈ ਮੱਛਰਦਾਨੀ ਦੀ ਹਦਾਇਤ ਹੈ ਕਿ ਜਿਹੜੀ ਆਮ ਮੱਛਰਦਾਨੀਆਂ ਜਿਨ੍ਹਾਂ 'ਚ ਮੱਛਰ ਨਹੀਂ ਵੜਦੇ, ਇਹ ਉਹਨਾਂ ਤੋਂ ਬਰੀਕ ਸਗੋਂ ਚਾਹੀਦਾ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਸੈਂਡ ਫਲਾਈ ਜੇ ਉਸ ਤੋਂ ਵੀ ਬਰੀਕ ਜੇ, ਸੋ ਬਹੁਤ ਮਹੀਨ ਜੇ ਵਿੱਚੋਂ ਦੀ ਲੰਘ ਜਾਂਦੀ ਜੇ ਮੱਛਰਦਾਨੀ ਚੋਂ। ਸੋ ਮੱਛਰਦਾਨੀ ਤੁਹਾਨੂੰ ਬਹੁਤ ਬਰੀਕ ਵਾਲੀ ਦੀ ਚਾਹੀਦੀ ਜੇ।
ਦੇਖੋ ਜੀ, ਮੱਛਰ ਵੀ ਅਲੱਗ-ਅਲੱਗ ਤਰੀਕੇ ਨਾਲ, ਜਿਵੇਂ ਹੁਣ ਆਪਾਂ ਮਲੇਰੀਆ ਵਾਲਾ ਮੱਛਰ ਹੈ ਨਾ, ਉਹ ਗੰਦੇ ਪਾਣੀ 'ਚ ਪਨਪਦਾ। ਜਿਹੜਾ ਡੈਂਗੀ ਵਾਲਾ ਮੱਛਰ ਹੈ, ਉਹ ਸਾਫ਼ ਪਾਣੀ 'ਚ, ਕਹਿੰਦੇ ਜੇ ਟਾਇਰਾਂ 'ਚ, ਖੋਪੇ ਦੇ ਹੋਲ 'ਚ ਜਾਂ ਗਮਲਿਆਂ 'ਚ ਪਾਣੀ ਹੈ ਜਾਂ ਤੁਹਾਡੇ ਕੂਲਰ 'ਚ ਪਾਣੀ ਹੈ, ਉੱਥੇ ਫੈਲਦਾ। ਤੇ ਇਹ ਵਾਲਾ ਮੱਛਰ, ਜਿਵੇਂ ਡਾਕਟਰ ਹਰਸ਼ਿੰਦਰ ਨੇ ਦੱਸਿਆ ਵੀ ਜਿੱਥੇ ਸਿੱਲ ਜ਼ਿਆਦਾ ਹੈ ਨਾ, ਇਹ ਉੱਥੇ ਹੈ ਤੇ ਲੁੱਕ ਕੇ ਬਹਿ ਜਾਂਦਾ ਤੇ ਫਿਰ ਜਦੋਂ ਸ਼ਿਕਾਰ ਆਂਦਾ ਤੇ ਉਹਦੇ ਤੇ ਝਪਟ ਪੈਂਦਾ।
ਬਿਲਕੁਲ, ਪਰ ਫਿਰ ਵੀ ਜੀ ਹਦਾਇਤ ਜਾਰੀ ਹੈ ਕਿ ਪਾਣੀ ਬਿਲਕੁਲ ਇਕੱਠਾ ਨਾ ਹੋਣ ਦਿੱਤਾ ਜਾਏ। ਸੋ ਜੇ ਤੁਹਾਡਾ ਉਧਰ ਨੂੰ ਘੁੰਮਣ ਦਾ ਮੂਡ ਬਣ ਰਿਹਾ ਹੈ ਕਿ ਜਿੱਥੇ ਅਸੀਂ ਬੋਟਿੰਗ ਕਰਨ ਚੱਲੇ ਹਾਂ ਜਾਂ ਪਾਣੀ ਹੈ, ਉੱਥੇ ਨਾ ਜਾਓ ਇਸ ਵੇਲੇ। ਤੇ ਖਾਸ ਤੌਰ ਤੇ ਜੀ ਜੇ ਤੁਹਾਡੇ ਕਰੈਕਸ ਇਸ ਵੇਲੇ ਜਾਂ ਸਿੱਲ ਘਰ 'ਚ ਜੇ, ਉਹਨੂੰ ਜ਼ਰੂਰ ਇਮੀਡੀਏਟਲੀ ਇਹਨੂੰ ਕੰਟਰੋਲ ਕਰੋ।
ਜ਼ਰੂਰ ਹੱਲ ਲੱਭੋ।
ਤੇ ਅਜੇ ਤੱਕ ਇੱਕ ਵੀ ਟੀਕਾ ਇਸ ਤੋਂ ਬਚਣ ਲਈ ਨਹੀਂ ਤਿਆਰ ਹੋਇਆ। ਦੋ ਟੀਕਿਆਂ ਦੀ ਜ਼ਰੂਰ ਅਜ਼ਮਾਇਸ਼ ਚੱਲ ਰਹੀ ਜੇ, ਜਿਨ੍ਹਾਂ 'ਚ ਰਿਕੰਬੀਨੈਂਟ ਤੇ ਕਿਲਡ ਵੈਕਸੀਨ ਜੋ ਚੱਲ ਰਹੇ ਨੇ, ਟ੍ਰਾਇਲਸ ਚੱਲ ਰਹੀਆਂ, ਜਿਨ੍ਹਾਂ ਵਿੱਚ ਰਿਕੰਬੀਨੈਂਟ ਥੋੜਾ ਜਿਹਾ ਅਸਰ ਭਾਵੇਂ ਦਿਖਾ ਰਿਹਾ, ਪਰ ਅਜੇ ਬਿਲਕੁਲ ਹੀ ਦੋਨੋਂ ਇੱਕ ਤਰੀਕੇ ਅਸੀਂ ਬੇਅਸਰ ਹੀ ਮੰਨੇ ਨੇ।
ਅਜੇ ਐਕਸਪੈਰੀਮੈਂਟਲ ਵੈਕਸੀਨ ਹੈ ਜੀ। ਜੋ ਕੋਵਿਡ ਦੇ ਵਿੱਚ ਲੱਗੇ ਸੀ ਨਾ, ਉਹ ਵੀ ਐਕਸਪੈਰੀਮੈਂਟਲ ਵੈਕਸੀਨ ਹੀ ਸੀਗੇ ਤੇ ਉਹ ਵੀ ਰੀਕੰਬੀਨੈਂਟ ਟੈਕਨੋਲੋਜੀ ਨਾਲ ਹੀ ਬਣੇ ਵੈਕਸੀਨ ਸੀਗੇ।
ਬਿਲਕੁਲ ਜੀ, ਕਿਉਂਕਿ ਇਹ ਹੈ ਹੀ ਦੇਖੋ ਸਿੰਗਲ ਸਟ੍ਰੈਂਡਡ RNA virus ਹੈ ਜੋ ਇਹ ਸਾਨੂੰ ਚਿੰਬੜ ਰਹੀ ਜੇ ਚਾਂਦੀਪੁਰਾ ਵਾਇਰਸ। ਸੋ ਸਾਡੀ ਜੀ ਇੰਨੀ ਕੀ ਤੁਹਾਡੇ ਨਾਲ ਸਾਂਝ ਸੀ ਅੱਜ ਲਈ। ਛੋਟੀ ਵੀਡੀਓ ਇਸ ਕਾਰਨ ਬਣਾਈ ਕਿ ਮਕਸਦ ਸੀ ਜੇ ਕੋਈ ਉਸ ਪਾਸੇ ਵੱਲ ਟਰੈਵਲ ਕਰ ਰਿਹਾ ਤਾਂ ਕਿਰਪਾ ਕਰਕੇ ਥੋੜਾ ਜਿਹਾ ਧਿਆਨ ਰੱਖੋ, ਕਿਉਂਕਿ ਇਹ ਇੱਕਦਮ ਫੈਲ ਰਿਹਾ ਜੇ, ਕਿਉਂਕਿ ਉਹਨੇ ਸੈਂਡ ਫਲਾਈ ਨੇ ਸਿਰਫ ਇੱਕ ਨੂੰ ਕੱਟਣਾ, ਉੱਥੋਂ ਲੈਣੀ ਜੇ ਵਾਇਰਸ, ਦੂਜੇ ਨੂੰ ਕੱਟਣਾ, ਉੱਥੇ ਦੇ ਦੇਣੀ ਜੇ। ਸੋ ਇਹ ਤਬਾਹੀ ਜਿਹੜੀ ਚੁਫੇਰੇ ਮਚ ਰਹੀ ਜੇ, ਖਾਸ ਤੌਰ ਤੇ ਸਾਡੇ ਬੱਚੇ ਬਹੁਤ ਅਹਿਮ ਨੇ ਜਿਨ੍ਹਾਂ 'ਚ
ਸੋ ਜੇ 14 ਸਾਲ ਤੋਂ ਛੋਟਾ ਬੱਚਾ ਹੈ, ਉਹਨੂੰ ਤੇਜ਼ ਬੁਖਾਰ ਹੋਇਆ, ਟੱਟੀਆਂ ਉਲਟੀਆਂ ਲੱਗੀਆਂ ਨੇ, ਸਾਰਾ ਪਿੰਡਾ ਉਹਦਾ ਦੁਖ ਰਿਹਾ ਤੇ ਨਾਲ ਦੀ ਨਾਲ ਜੇ ਉਹਨੂੰ ਦੌਰਾ ਜਾਂ ਬੇਹੋਸ਼ੀ ਹੈ, ਤਾਂ ਸੋਚ ਲੈਣਾ ਚਾਹੀਦਾ ਕਿ ਅੱਜ ਦੇ ਸੀਜ਼ਨ ਦੇ ਵਿੱਚ ਇਹ ਵਾਲਾ ਵਾਇਰਸ ਹਮਲਾ ਕਰ ਚੁੱਕਿਆ।
ਬਿਲਕੁਲ ਜੀ, ਸੋ ਅਸੀਂ ਤੁਹਾਡੀ ਤੰਦਰੁਸਤੀ ਲਈ ਦੁਆ ਕਰਦੇ ਹਾਂ ਜੀ, ਤੁਸੀਂ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ। ਸੋ ਇਹਨਾਂ ਪਾਸਿਆਂ ਵੱਲ ਜੇ ਟਰੈਵਲ ਕਰ ਰਹੇ ਹੋ, ਰਤਕ ਧਿਆਨ ਨਾਲ ਤੇ ਜਿਵੇਂ ਤੁਹਾਨੂੰ ਅਸੀਂ ਪਰਹੇਜ਼ ਦੱਸੇ ਨੇ, ਜ਼ਰੂਰ ਅਜ਼ਮਾਓ ਤੇ ਫਿਰ ਮੇਰਾ ਖਿਆਲ ਹੈ
ਮਿਲਦੇ ਹਾਂ ਜੀ ਇੱਕ ਅਗਲੇ ਵੀਡੀਓ ਦੇ ਨਾਲ।
ਜੀ।
ਧੰਨਵਾਦ ਜੀ।